ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਇੱਕ ਵੈੜ ਦੀ ਵੀਡੀਓ ਲੈ ਕੇ ਆਏ ਬਾਈ। ਜਿਸ ਪਿੰਡ 'ਚੋਂ ਵੀਡੀਓ ਬਣਾ ਰਹੇ ਆ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਬਾਈ ਭਦੌੜ ਰਹਿ ਜਾਂਦਾ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ? ਵਧੀਆ।
ਠੀਕ ਹੈ ਜੀ, ਵਧੀਆ।
ਨਾਮ ਤੇ ਮੋਬਾਈਲ ਨੰਬਰ ਬੋਲ।
ਨਾਂ ਗੋਰਾ ਸਿੰਘ ਜੀ, ਮੋਬਾਈਲ ਨੰਬਰ 9872796991।
ਠੀਕ ਹੈ ਬਾਈ। ਬਾਈ ਜਿਹੜੀ ਇਹ ਵੈੜ ਦੇ ਨੇ, ਕਿਹੜਾ ਸੂਆ ਸੂਈ ਵੀ ਹੈ?
ਇਹ ਦੂਜਾ ਸੂਆ ਸੂਈ ਵੀ ਜੀ, 3 ਮਹੀਨੇ ਹੋ ਗਏ ਸੂਈ ਨੂੰ ਇਹਨੂੰ।
3 ਮਹੀਨੇ ਹੋ ਗਏ ਸੂਈ ਨੂੰ।
ਤੇ ਸਵਾ ਮਹੀਨੇ ਦੀ ਬਣੀ ਪਈ ਆ ਜੀ।
ਸਵਾ ਮਹੀਨੇ ਦੀ ਬਣੀ ਵੀ ਆ।
ਹਾਂਜੀ।
ਚੈੱਕ ਤਾਂ ਨਹੀਂ ਕਰਵਾਈ?
ਨਹੀਂ, ਹਜੇ ਚੈੱਕ ਨਹੀਂ ਕਰਵਾਈ।
ਟਾਈਮ ਥੋੜਾ ਹੋਇਆ ਨਾ।
ਟਾਈਮ ਥੋੜਾ ਹੋਇਆ।
ਅਡਰ ਦੇਖੋ ਬਾਈ, ਅਡਰ ਚੰਗਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ।
9 ਕਿਲੋ ਦੁੱਧ ਦੇ ਥੱਲੇ ਤਿਆਰ ਆ ਜੀ।
ਠੀਕ ਹੈ, ਨੈਟ ਤਿਆਰ ਆ?
ਨੈਟ ਤਿਆਰ ਆ, ਧਾਰਾਂ ਵੀ ਮਾਰ ਦਿੰਦੇ ਆ, ਲੈ।
ਠੀਕ ਹੈ ਬਾਈ। ਲੈ ਬਾਈ, ਠੰਡੀ ਸੀਲ ਆ, ਜਿਵੇਂ ਮਰਜੀ ਬਹਿ ਜਾ।
ਲੈ ਲੈ।
ਚਵਾਈ ਬਹੁਤ ਚੰਗੀ ਹੈ ਨਾ, ਚੂਣ ਬੜਾ ਚੰਗਾ।
ਹਾਂ, ਚਵਾਈ ਪੂਰੀ ਵਧੀਆ।
ਲੈ ਕਿਆ ਬਾਤ ਹੈ, ਠੰਡੀ ਸੀਲ ਆ, ਹਜੇ ਕੋਈ ਪਸਮਾ ਵੀ ਨਹੀਂ ਕਰਿਆ ਬਾਈ ਨੇ, ਸਿੱਧਵੀਂ ਧਾਰਾ ਮਾਰਦੇ।
ਲੈ ਲੈ। ਨਾ ਨਾ, ਕੋਈ ਵਾਸਤੇ ਨਹੀਂ, ਜੇ ਟਾਈਮ ਵੀ ਥੋੜਾ ਹੀ ਹੋਇਆ, ਇਹ ਤਾਂ 3:30 ਵਜੇ ਆ।
ਸਹੀ ਗੱਲ ਆ ਬਾਈ।
ਹਾਂ,
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਯਾਦ ਬੀਟ ਫੁੱਲ ਚੰਗੀ ਆ, ਗਰਮੀ ਬਿਲਕੁਲ ਨਹੀਂ ਮੰਨਦੀ, ਫੈਂਟ ਫੂੰਡ ਕਰਮ ਵਾਲੀ ਦੀ ਫੁੱਲ ਚੰਗੀ।
9 ਕਿਲੋ ਦੁੱਧ ਤਿਆਰ ਆ। ਬਾਕੀ ਜਰਸੀ ਵੱਡੀ ਆ, ਕੋਈ ਛੋਟੀ ਜਰਸੀ ਨਹੀਂ।
ਸਹੀ ਗੱਲ ਆ ਬਾਈ।
ਹਾਂ, ਵੱਡੀ ਜਰਸੀ ਆ ਤੇ ਕੋਈ।
ਟੋਆ ਟੋਆ ਬਹੁਤ ਚੰਗਾ ਪੈਂਦਾ ਹਨਾ।
ਹਾਂ, ਪੰਜਾਬ ਵਾਲੀ ਜਰਸੀ ਆ।
ਪੰਜਾਬ ਵਾਲੀ ਜਰਸੀ ਆ, ਰਾਜੀ ਰੂਜੀ ਫੁੱਲ ਆ ਬਾਈ, ਥਣ ਲੇਵਾ ਬੜਾ ਕਮਾਲ ਦਾ। ਕੀ ਮੁੱਲ ਆ ਜਾਇਜ਼?
ਮੁੱਲ ਇਹ ਜਾਇਜ਼ ਜਵਾ 28,000 ਰੁਪਇਆ ਜੀ।
ਮਾਨਤਾਨ ਹੋ ਜੂ।
ਹਾਂ, ਮਾਨ ਤਾਨ ਕਰਦਾ।
28,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਚੰਗੀ ਆ ਬੜ, ਤੋਰਾ ਤਾਰਾ ਚੰਗਾ, ਕੱਦ ਵੱਡ ਫੁੱਲ ਆ, ਰਾਜੀ ਰੂਜੀ ਫੁੱਲ ਆ, ਢਿੱਲਾਂ ਢੁੱਲਾਂ ਬਹੁਤ ਪਈਆਂ। ਸ਼ਾਮ ਤੱਕ ਆਰਡਰ ਆ ਜਿਹੜਾ ਕਰਮ ਵਾਲੀ ਹੋਰ ਵਧੀਆ ਬਣਾ ਲੂਗੀ। ਫੇਸ ਦੇਖੋ ਬਈ, ਫੇਸ ਕਰਮ ਵਾਲੀ ਦਾ ਲੈ ਬੜਾ ਚੰਗਾ, ਟੋਆ ਟੂਆ ਬਹੁਤ ਚੰਗਾ ਬਈ। ਮੁੱਲ ਜਾਇਜ਼ ਆ, ਠੰਡੀ ਸੀਲ ਆ, ਚਵਾਈ ਚੂਈ ਪੂਰੀ ਚੰਗੀ ਆ।
ਠੰਡੀ ਦਾ ਲੈ, ਕੋਈ ਵਾਸਤਾ ਹੀ ਨਹੀਂ। ਲੈ ਲੈ ਲੈ।
ਕਿਆ ਬਾਤ ਆ ਬਾਈ। ਤੇ ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।